ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ, ਤਰਸ ਕਰਕੇ ਆਪਣੇ ਪਾਵਨ ਦਰਬਾਰ, ਪਾਵਨ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਮੁੱਖ ਸੇਵਾਦਾਰ ਦੀ ਸੇਵਾ ਸੌਂਪਣਾ ਕੀਤੀ ਹੈ। ਦਾਸ ਸਮੁੱਚੇ ਹੀ ਖਾਲਸਾ ਪੰਥ ਦਾ ਤਹਿ ਦਿਲੋਂ ਧੰਨਵਾਦੀ ਹੈ ਔਰ ਰਿਣੀ ਹੈ, ਜਿਨ੍ਹਾਂ ਨੇ ਸਤਿਗੁਰਾਂ ਦੇ ਪਾਵਨ ਸਥਾਨ ਦੀ, ਪਾਵਨ ਤਖਤ ਦੀ ਕੋਈ ਸੇਵਾ ਸੌਂਪੀ ਹੈ।
ਚੁੱਪ ਕਰ।
ਸਮੁੱਚੇ ਖਾਲਸਾ ਪੰਥ ਦਾ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ।
ਸਿੰਘ ਸਾਹਿਬ, ਕੌਮੀ ਹਾਲਾਤ ਨੇ, ਵੱਖੋ ਵੱਖ ਧੜਿਆਂ ਵਿੱਚ ਕੌਮ ਵੰਡੀ ਹੋਈ ਹੈ, ਇਹਨੂੰ ਇੱਕ ਕਰਨ ਵਾਸਤੇ ਕੀ ਕੀ ਉਪਰਾਲੇ ਕੀਤੇ ਜਾਣਗੇ?
ਜੋ ਵੀ ਸੰਭਵ ਯਤਨ ਹੋਇਆ ਉਹ ਸਮੁੱਚੇ ਪੰਥ ਨੂੰ ਇੱਕ ਕਰਨ ਵਾਸਤੇ ਕੀਤਾ ਜਾਊਗਾ, ਕਿਉਂਕਿ ਜੋ ਪੰਥ ਧੜਿਆਂ ਵਿੱਚ ਵੰਡਿਆ ਹੋਇਆ, ਭਾਵੇਂ ਕਿ ਪਹਿਲੇ ਸਮਿਆਂ ਦੇ ਵਿੱਚ ਵੀ ਮਿਸਲ ਕਾਲ ਵੇਲੇ ਵੀ ਪੰਥ ਜਿਹੜਾ ਸੀ ਮਿਸਲਾਂ ਵਿੱਚ, ਜਥੇਬੰਦੀਆਂ ਵਿੱਚ ਵੰਡਿਆ ਹੋਇਆ ਸੀ, ਪਰ ਜਿੱਥੇ ਅਕੀਦੇ ਦੀ ਗੱਲ ਹੈ, ਅਕੀਦਾ ਸਭ ਦਾ ਇੱਕ ਹੈ ਔਰ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਦੇ ਨੇ। ਸਮੁੱਚੇ ਖਾਲਸਾ ਪੰਥ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਪਲੇਟਫਾਰਮ 'ਤੇ ਇਕੱਤਰ ਕਰਨ ਦਾ ਜਿਹੜਾ ਯਤਨ ਹੈ ਉਹ ਕੀਤਾ ਜਾਊਗਾ।
ਸਿੰਘ ਸਾਹਿਬ, ਪੰਥ ਦੇ ਸਾਹਮਣੇ ਚੁਣੌਤੀਆਂ ਕੀ ਨਜ਼ਰ ਆ ਰਹੀਆਂ ਜੀ?
ਮੁੱਖ ਮੰਤਰੀ Punjab ਨੇ ਸਿੰਘ ਸਾਹਿਬ ਦਾ ਹੁਕਮ ਨਹੀਂ ਮੰਨਿਆ ਜੀ।
ਇੱਕ ਸਵਾਲ ਪੁੱਛੋ।
ਕਿਉਂਕਿ ਨਸ਼ੇ ਵੀ ਹੈ, ਪਤਿਤਪੁਣਾ ਵੀ ਬਹੁਤ ਵੱਧ ਰਿਹਾ, ਤਾਂ ਕੀ ਚੁਣੌਤੀਆਂ ਨੇ ਜੀ?
ਦੇਖੋ, ਇਸ ਸਾਰੇ ਕੁਛ ਦਾ ਹੱਲ ਜਿਹੜਾ ਉਹ ਹੈ ਧਰਮ ਪ੍ਰਚਾਰ। ਧਰਮ ਪ੍ਰਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਯਤਨ ਕੀਤੇ ਜਾ ਰਹੇ ਨੇ, ਕੀਤਾ ਜਾ ਰਿਹਾ। ਧਰਮ ਪ੍ਰਚਾਰ ਦੀ ਲਹਿਰ ਨੂੰ ਅੰਮ੍ਰਿਤ ਸੰਚਾਰ ਜਿਹੜੇ ਨੇ ਉਹ ਹੋਰ ਲਹਿਰ ਨੂੰ ਪ੍ਰਚੰਡ ਕੀਤਾ ਜਾਊਗਾ ਅਤੇ ਸਾਡੀਆਂ ਬਹੁਤ ਸਾਰੀਆਂ ਚੁਣੌਤੀਆਂ ਜਿਹੜੀਆਂ ਨੇ ਉਹ ਹੱਲ ਹੋ ਜਾਣਗੀਆਂ।
ਸਿੰਘ ਸਾਹਿਬ, ਵੱਡੀ ਚੁਣੌਤੀ ਬਣ ਰਹੀ ਹੈ ਧਰਮ ਪਰਿਵਰਤਨ।
ਸਿੰਘ ਸਾਹਿਬ, ਮੁੱਖ ਮੰਤਰੀ ਨੇ
ਸਾਰਾ ਕੁਝ ਧਰਮ ਪ੍ਰਚਾਰ ਕਰਨ ਦੇ ਨਾਲ ਧਰਮ ਪਰਿਵਰਤਨ ਵੀ ਜਿਹੜਾ ਹੋ ਰਿਹਾ ਉਹ ਵੀ ਉਹਦੇ ਵਿੱਚ ਵੀ ਕਾਫੀ ਵੱਡੀ ਗਰੋਥ ਜਿਹੜੀ ਹੈ ਉਹ ਆਏਗੀ।
ਮੁੱਖ ਮੰਤਰੀ Punjab ਨੇ ਸਰ ਸਿੰਘ ਸਾਹਿਬ ਦਾ ਹੁਕਮ ਨਹੀਂ ਮੰਨਿਆ ਜੀ।
ਦੇਖਦੇ ਹਾਂ ਸਾਥੀ ਸਿੰਘਾਂ ਨਾਲ ਸਲਾਹ ਕਰਕੇ ਕੀ ਕਰਨਾ।
ਵਿਧਾਨ ਸਭਾ ਦੇ ਅੰਦਰ ਦਾੜਾ ਪ੍ਰਕਾਸ਼ ਕਰਨ ਨੂੰ ਲੈ ਕੇ ਮਜ਼ਾਕ ਉਡਾਇਆ, ਉਹ ਵੀ ਇੱਕ ਅੰਮ੍ਰਿਤਧਾਰੀ ਗੁਰਸਿੱਖ ਬਾਰੇ।
ਇਹ ਬੜੀ ਇੱਕ ਮੰਦਭਾਗੀ ਗੱਲ ਹੈ ਕਿ ਵਿਧਾਨ ਸਭਾ ਵਰਗਾ ਜਿਹੜਾ ਪਵਿੱਤਰ ਪਲੇਟਫਾਰਮ ਹੈ ਉੱਥੇ ਆਪਣਾ ਕਿਸੇ ਦੇ ਦਾੜ੍ਹੀ ਦਾ ਮਜ਼ਾਕ ਉਡਾਉਣਾ ਜਾਂ ਕਿਸੇ ਦੇ ਜੋ ਹੈ ਇਹ ਬਹੁਤ ਵੱਡੀ ਜੋ ਮਜ਼ਾਕ ਉਡਾਇਆ ਗਿਆ, ਬਹੁਤ ਮਾੜੀ ਗੱਲ ਹੈ। ਮੁੱਖ ਮੰਤਰੀ ਵੱਲੋਂ ਜਿਹੜਾ ਉਡਾਇਆ ਗਿਆ ਬਹੁਤ ਮਾੜੀ ਗੱਲ ਹੈ।
ਕੁਝ ਰਾਜਨੀਤਿਕ ਆਗੂਆਂ ਵੱਲੋਂ, ਕੁਝ ਸੰਸਥਾ, ਸੋਸ਼ਲ ਮੀਡੀਆ ਤੇ ਵੀ ਮੰਗ ਕੀਤੀ ਜਾ ਰਹੀ ਹੈ ਕਿ ਭਗਵੰਤ ਮਾਨ ਨੂੰ ਤਲਬ ਕੀਤਾ ਜਾਵੇ।
ਸਲਾਹ ਕਰਾਂਗੇ, ਸਾਥੀ ਸਿੰਘ ਸਾਹਿਬਾਨਾਂ ਨਾਲ ਸਲਾਹ ਕਰਕੇ ਜੋ ਅਗਲਾ ਜੋ ਵਿਚਾਰ ਹੋਏਗਾ ਫਿਰ ਕਰਾਂਗੇ।
ਇੱਕ ਪਤਿਤ ਨੂੰ ਤਲਬ ਕੀਤਾ ਜਾ ਸਕਦਾ ਸਿੰਘ ਸਾਹਿਬ?
ਨਹੀਂ, ਪਦ ਤਲਬ ਨਹੀਂ ਹੋ ਸਕਦਾ।
ਸਿੰਘ ਸਾਹਿਬ, ਭਾਈ ਧਿਆਨ ਸਿੰਘ ਮੰਡ ਨੇ ਇੱਕ ਚਿੱਠੀ ਦਿੱਤੀ ਸੀ ਕਿ ਬਾਕੀ ਏਕਤਾ ਦੇ ਨਾਲੋਂ ਅਸੀਂ ਸਿੰਘ ਸਾਹਿਬਾਨ ਪਹਿਲਾਂ ਏਕਤਾ ਕਰ ਲਈਏ। ਉਸ ਚਿੱਠੀ ਨੂੰ ਲੈ ਕੇ ਹੁਣ ਕੀ ਆਪਣੀ ਰਣਨੀਤੀ ਰਹੇਗੀ?
ਸਵਾਗਤ ਹੈ। ਭਾਈ ਭਾਈ ਧਿਆਨ ਸਿੰਘ ਜੀ ਮੰਡ ਹੋਰਾਂ ਦੀ ਚਿੱਠੀ ਮੈਂ ਹੁਣ ਤੱਕ ਅਜੇ ਪੜ੍ਹੀ ਨਹੀਂ ਹੈ। ਮੈਨੂੰ ਵੀ ਪਤਾ ਲੱਗਾ ਸੋਸ਼ਲ ਮੀਡੀਆ ਦੇ ਰਾਹੀਂ, ਅਖਬਾਰਾਂ ਦੇ ਰਾਹੀਂ ਕਿ ਉਹਨਾਂ ਨੇ ਇਕੱਤਰ ਹੋਣ ਦੀ ਜਿਹੜੀ ਜੋ ਪਹਿਲ ਕਦਮੀ ਕੀਤੀ ਹੈ ਉਹਦਾ ਸਵਾਗਤ ਹੈ ਔਰ ਇਸ ਕਦਮ ਨੂੰ ਅੱਗੇ ਵਧਾਇਆ ਜਾਏਗਾ।
ਸਿੰਘ ਸਾਹਿਬ, ਜੋ ਗੁਰਬਾਣੀ ਪ੍ਰਸਾਰਣ ਦੇ ਨਾਂ ਤੇ ਦਖਲਅੰਦਾਜ਼ੀ ਕੀਤੀ, ਬਿੱਲ ਪਾਸ ਕੀਤਾ ਗਿਆ ਜਾਂ ਗੁਰਦੁਆਰਾ ਐਕਟ ਸੋਧ ਕਰਨ ਦਾ ਜੋ ਵਿਧਾਨ ਸਭਾ 'ਚ ਬਿੱਲ ਪਾਸ ਕੀਤਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪੰਜ ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਇਹਦੀ ਉਡੀਕ ਕਰਨੀ ਬਣਦੀ ਸੀ। ਇਹਦੇ ਬਾਵਜੂਦ ਵੀ ਜਿਹੜਾ ਵਿਧਾਨ ਸਭਾ ਦੇ ਵਿੱਚ ਜਿਹੜਾ ਐਕਟ ਹੈ ਉਹ ਪਾਸ ਕੀਤਾ ਗਿਆ, ਇਹ ਮੰਦਭਾਗਾ ਹੈ।
ਹਾਂਜੀ, ਐਸਜੀਪੀਸੀ ਪ੍ਰਧਾਨ ਵੀ
ਪੰਥ ਚੋਂ ਛੇਕੇ ਹੋਏ ਵਿਅਕਤੀ ਇੱਕ ਸਾਡੇ ਵਾਸਤੇ ਚੁਣੌਤੀ ਬਣੇ ਹੋਏ ਨੇ। ਉਹ ਬਾਰ-ਬਾਰ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਉੱਤੇ ਕਿੰਤੂ ਕਰਦੇ ਨੇ, ਬਾਰ-ਬਾਰ ਅਕਾਲ ਤਖਤ ਸਾਹਿਬ ਦੇ ਉੱਤੇ ਟਿੱਪਣੀਆਂ ਕਰਦੇ ਨੇ, ਅਕਾਲ ਤਖਤ ਸਾਹਿਬ ਨੂੰ ਸਧਾਰਨ ਥੜਾ ਦੱਸ ਕੇ ਵੀ ਗੱਲਾਂ ਕਰਦੇ ਨੇ। ਉਹਨਾਂ ਨੂੰ ਪੰਥ ਦੀ ਮੁੱਖ ਧਾਰਾ ਵਿੱਚ ਸ਼ਾਮਲ ਕਰਨ ਵਾਸਤੇ ਜਾਂ ਉਹਨਾਂ ਨੂੰ ਸੁਚੇਤ ਕਰਨ ਵਾਸਤੇ ਕੀ ਕੀਤਾ ਜਾਏਗਾ?
ਉਹਨਾਂ ਨੇ ਕੀ ਕੀ ਕਿਹਾ ਇਹ ਦੇਖਿਆ ਜਾਊਗਾ। ਉਹਦੇ ਬਾਅਦ ਜੋ ਵੀ ਸਾਥੀ ਸਿੰਘ ਸਾਹਿਬਾਨ ਦੇ ਨਾਲ ਜੋ ਵੀ ਸਲਾਹ ਮਸ਼ਵਰਾ ਹੋਊਗਾ, ਜੋ ਵੀ ਸਮੇਂ ਦੀ ਨਜ਼ਾਕਤ ਨੂੰ ਦੇਖਦਾ ਹੋਇਆਂ ਜੋ ਵੀ ਹੋ ਸਕਦਾ ਹੋਏਗਾ, ਉਹਨੂੰ ਹੱਲ ਕਰਨ ਦਾ ਯਤਨ ਕੀਤਾ ਜਾਏਗਾ।
ਅਨੇਕਾਂ ਪੰਥਕ ਸ਼ਖਸੀਅਤਾਂ ਵੱਲੋਂ ਇਹ ਖਦਸ਼ਾ ਪ੍ਰਗਟਾਇਆ ਗਿਆ ਕਿ ਹਰਿਆਣਾ ਕਮੇਟੀ ਵਾਂਗ Punjab ਸਰਕਾਰ ਜਿਹੜੀ ਹੈ ਹੁਣ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰਨਾ ਚਾਹੁੰਦੀ।
ਦੇਖੋ, ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਜੋ ਕੁਛ Punjab ਸਰਕਾਰ ਵੱਲੋਂ ਕੀਤਾ ਜਾ ਰਿਹਾ, ਲੱਗਦਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ Punjab ਸਰਕਾਰ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ Punjab ਦੇ ਅੰਦਰ ਹੀ ਤੋੜਨ ਦਾ ਯਤਨ ਕਰੇਗੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਸੁਚੇਤ ਹੋਣ ਦੀ ਲੋੜ ਹੈ ਔਰ ਕੁਰਬਾਨੀਆਂ ਦੇ ਨਾਲ ਬਣੀ ਹੋਈ ਇਸ ਜਥੇਬੰਦੀ ਨੂੰ ਬਚਾਉਣ ਦੀ ਲੋੜ ਹੈ।
ਸਿੰਘ ਸਾਹਿਬ, ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਕੋਈ ਪੰਥਕ ਇਕੱਠ ਜਿਹੜਾ ਬੁਲਾਓਗੇ?
ਵਿਚਾਰ ਕਰਾਂਗੇ,
ਸਿੰਘ ਸਾਹਿਬਾਨ ਦੀ ਮੀਟਿੰਗ ਕਦੋਂ ਤੱਕ ਰੱਖੀ ਜਾ ਸਕਦੀ?
ਧੰਨਵਾਦ।
ਦੇਖਦੇ ਹਾਂ, ਬਸ ਕੋਈ ਟਾਈਮ ਦੀ ਦੇਖ ਕੇ ਜਦੋਂ ਸਮਾਂ ਮਿਲਿਆ ਸਭ ਨਾਲ ਸਲਾਹ ਕਰਕੇ ਜਲਦੀ ਹੀ ਮੀਟਿੰਗ ਬੁਲਾਵਾਂਗੇ।
ਸ਼੍ਰੋਮਣੀ ਕਮੇਟੀ ਪ੍ਰਧਾਨ ਹੋਣਾ ਮੰਗ ਕੀਤੀ ਕਿ ਜਿਸ ਤਰ੍ਹਾਂ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਗਿਆ, ਸਿੱਧੇ ਪ੍ਰਸਾਰਣ ਲੱਗੇ ਗੁਰਬਾਣੀ ਦੇ, ਇਸ ਤਰ੍ਹਾਂ ਇਹ ਚੰਗਾ ਹੁੰਦਾ ਮਤਾ ਪਾਸ ਕਰਦੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕਿ ਤੁਸੀਂ ਉਹਨਾਂ ਨੂੰ ਮੁੱਖ ਮੰਤਰੀ ਕਹੋਗੇ ਵਿਧਾਨ ਸਭਾ 'ਚ ਮਤਾ ਪਾਸ ਕਰਨੇ?
ਦੇਖੋ, ਬੰਦੀ ਸਿੰਘਾਂ ਦੀ ਰਿਹਾਈ ਇੱਕ ਬਹੁਤ ਵੱਡਾ ਪੂਰੀ ਕੌਮ ਦਾ ਮਸਲਾ ਔਰ ਪੂਰੀ ਕੌਮ ਸੁਦ੍ਰਿੜਤਾ ਦੇ ਨਾਲ ਯਤਨਸ਼ੀਲ ਹੈ। ਸ਼੍ਰੋਮਣੀ ਕਮੇਟੀ ਵੱਲੋਂ ਵੀ ਪਰਫਾਰਮੇ ਸਾਈਨ ਕਰਵਾਏ ਗਏ ਨੇ ਔਰ ਇੱਕ ਬੰਦੀ ਸਿੰਘ ਰਿਹਾਈ ਮੋਰਚਾ ਵੀ ਮੋਹਾਲੀ ਵਿੱਚ ਲੱਗਾ ਹੋਇਆ। ਸਮੁੱਚੀਆਂ ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ ਵੀ, Punjab ਸਰਕਾਰ ਨੂੰ ਵੀ ਚਾਹੀਦਾ ਕਿ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਬੰਦੀ ਨੇ, ਕੈਦਾਂ ਦੇ ਵਿੱਚ ਨੇ, 32 32 33 33 33 ਸਾਲ ਦੀ ਜਿਹੜੀ ਸਜ਼ਾ ਹੈ ਉਹ ਜੇਲ੍ਹਾਂ ਵਿੱਚ ਕੱਟ ਚੁੱਕੇ ਨੇ, ਉਹਨਾਂ ਨੂੰ ਜਲਦੀ ਰਿਹਾ ਕੀਤਾ ਜਾਏ ਔਰ ਉਹ ਆਪਣਾ ਜੀਵਨ ਜਿਹੜਾ ਆਪਣੇ ਪਰਿਵਾਰਾਂ ਵਿੱਚ ਆ ਕੇ ਬਸਰ ਕਰ ਸਕਣ ਔਰ ਇਹ ਜਿਹੜਾ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਇਹਨੂੰ ਰੋਕਿਆ ਜਾਏ।
ਠੀਕ।
ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ।
ਭਾਈ ਸਿੰਘ ਲੈ ਕੇ ਕਰਨੀ ਹੈ।